ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ ਬਟਾਲਾ ਦੇ ਨਜ਼ਦੀਕ ਹੀ ਵੈਂਟ ਢੇਰ ਦੀਆਂ ਰਹਿਣ ਵਾਲੀਆਂ ਮਾਂ ਧੀ ਸਰਮੀ ਕੌਰ ਅਤੇ ਨਵਜੀਤ ਕੌਰ ਦੋਹੇ ਹੀ ਆਪਣੀ ਸਕੂਟੀ ਤੇ ਘਰੋਂ ਨਨਕੇ ਜਾਣ ਲਈ ਨਿਕਲੀਆਂ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰੱਤੇ ਵਿੱਚ ਕਾਰੂਪੀ ਟਰੱਕ ਉਹਨਾਂ ਦੀ ਮੌਤ ਬਣ ਕੇ ਆਏਗਾ ਜਾਣਕਾਰੀ ਮੁਤਾਬਿਕ ਟਰੱਕ ਨੇ ਸੜਕ ਤੇ ਜਾ ਰਹੀ ਸਕੂਟੀ ਨੂੰ ਇਹੀ ਟੱਕਰ ਮਾਰੀ ਕੇ ਦੋਹਾਂ ਮਾਂਾਂ ਧੀਾਂ ਦੀ ਮੌਕੇ ਤੇ ਮੌਤ ਹੋ ਗਈ ਅਤੇ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੜਕੀ ਦਾ ਪਿਤਾ ਵਿਦੇਸ਼ ਰਹਿੰਦਾ ਹੈ ਪਿੱਛੇ ਪੀੜੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਆਰ ਲਗਾਈ ਹੈ ਅਦੇ ਪੁਲਿਸ ਵੱਲੋਂ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਗੋਪਲ ਕੀ ਨਾਮ ਦਾ ਦਾ? ਰਿਜਮ ਸਿੰਘ ਕਿੱਥੇ ਦੇ ਰਹਿਣ ਵਾਲੇ? ਤੀਰਾਂ ਦੇ। ਇਹ ਵੀ ਤੀਰਾਂ ਦੇ ਆ। ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ? ਹਾਂਜੀ ਐਕਸੀਡੈਂਟ ਐਕਸੀਡੈਂਟ ਦਾ ਡੇਟ ਹਾਂਜੀ ਹਾਂਜੀ। ਕਿਹਦੇ ਮਾਮਾਦਿਆ ਇਹ ਦੋਨੇ? ਮਾਮਾਦਿਆ ਸਗੀਆਂ। ਕੀ ਨਾਮ ਦਾ? ਉਹਨਾਂ ਦੇ ਬੇਟੇ ਨਾ ਕੀਆ। ਕਵਰਜੀਤ ਕੌਰ ਤੇ ਨਵਲਜੀਤ ਕੌਰ ਤੇ ਸਰਬਜੀਤ ਕੌਰ ਕਿੱਥੇ ਕਰਕੇ ਐਕਸੀਡੈਂਟ ਹੋ ਗਿਆ ਬਤਲੋ ਕੁਝ ਇਹ ਪੰਜ ਪੀਰ ਪੰਜ ਪੀਰ ਲੱਗੇ ਜਗਾ ਲੱਗੇ ਪਿੰਡ ਦਾ ਸਾਰੇ ਜਿਹੜਾ ਐਕਸੀਡੈਂਟ ਹੈ ਕੌਣ ਲੱਗਦੇ ਕਹਿੰਦੇ ਹਾਂਜੀ ਚਾਚੀ ਲੱਗਦੇ ਤੇ ਜਿਹੜੇ ਦੋ ਜਣੇ ਜੱਥ ਹੋਈ ਹੈ ਭਾਈ ਹਾਂਜੀ ਹਾਂਜੀ ਕੀ ਨਾਮ ਨਾਮ ਇਹ ਮਾ ਵਤਿਐ ਸੀ ਤੁਹਾਨੂੰ ਹਾਂਜੀ ਸਰਬਜੀਤ ਕੌਰ ਤੇ ਨਵਲਜੀਤ ਕੌਰ ਕਿੱਥੋਂ ਦੇ ਰਹਿਣ ਵਾਲੇ ਧੀਰਪਿੰਡ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਦਨਾ ਆ ਹਾਂਜੀ ਐਕਟਵਾਰੇ ਜਾ ਰਹੇ ਅੱਛਾ ਜੀ ਹਾਂਜੀ ਪੰਜ ਪੀਰ ਲੱਗੇ ਟਰੈਕ ਵਾਲੇ ਨੇ ਮਾਰਿਆ ਕਹਿੰਦੇ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਹਾਂਜੀ ਆਪਾਂ ਸਾਨੂੰ ਫੋਨ ਆਇਆ ਜੀ ਹਾਂਜੀ ਕੰਮ ਤੇ ਲੱਗੇ ਹਾਂ ਸਾਨੂੰ ਫੋਨ ਆਇਆ ਬਸ ਪੀ ਤਾਂ ਐਕਸੀਡੈਂਟ ਹੋ ਗਿਆ ਲੜਕੀ ਦੀ ਉਹ ਬੱਚੀ ਦੀ ਹਾਂਜੀ ਲੜਕੀ ਛੋਟੀ ਸੀ ਉਮਰ ਮੈਰਿਡ ਸੀ ਕਹਿੰਦੇ ਨਹੀਂ ਨਹੀਂ ਅਨਮੈਰਿਡ ਬਾਜ਼ਾਰ ਆ ਰਹੇ ਸੀ ਹਾਂਜੀ ਨਹੀਂ ਆਪਣੇ ਨਾਨਕੇ ਜਾ ਰਹੇ ਹਾਂਜੀ ਪਰਿਵਾਰ ਚ ਕੌਣ ਤੁਣੇ ਇਹਨਾਂ ਦੇ ਹਾਂਜੀ ਪਰਿਵਾਰ ਪਰਿਵਾਰ ਚ ਇੱਕ ਬੇਟਾ ਜੇ ਤੇ ਦੋਨੋਂ ਆਪਣੇ ਬੇਟੀ ਦੇ ਮਾਵੇਂ ਹੋਏ ਆ ਜੀ ਮਾਵਾ ਦੀਆਂ ਹਾਂਜੀ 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 ਤਿੰਨ ਜੀ ਹੈ ਬਸ ਹਾਂਜੀ ਘਰ ਵਾਲਾ ਬਾਹਰ ਜੇ ਉਹ ਵੀ ਆਉਣ ਹੀ ਆਦਾ ਹੈ ਘਰ ਵਾਲਾ ਬਾਹਰ ਹੈ ਹਾਂਜੀ ਨਾਮ ਦੋਲਾ ਜਵਰਦਸਾ ਤੇ ਮਾਲਨਾ ਦੇ ਜੀ ਨਵਲਜੀਤ ਕੌਰ ਸਰਬਜੀਤ ਕੌਰ ਨਵਲਜੀਤ ਕੋਣ ਹੈ ਮਾਂ ਹਾਂਜੀ ਨਹੀਂ ਬੇਟੀ ਜੀ ਜੀ ਮੈਡਮ ਮੈਡਮ ਜਿਹੜਾ ਐਕਸੀਡੈਂਟ ਕੇਸ ਆਇਆ ਕਿੱਥੋਂ ਦਾ ਕੀ ਹੈ ਇਹ ਸਾਡੇ ਕੋਲ ਟੀਨਪਿੰਡ ਤੋਂ ਟੀਨਪਿੰਡ ਦੇ ਨੇ ਇੱਕ ਆਇਆ ਸ਼ਰਨਜੀਤ ਕੌਰ 55 ਸਾਲ ਉਮਰ ਹਨ ਉਹਨਾਂ ਦੀ ਇੱਕ ਨਵਲਪ੍ਰੀਤ ਕੌਰ ਹੈ ਭੈ ਦੋਨੋਂ ਮਾਮਾ ਤੇ ਹਨ ਉਹਨਾਂ ਦੇ ਬੈਡ ਬਾਲ ਇਸ ਆਈਆਂ ਨੇ ਸਿਵਲ ਹਸਪਤਾਲ ਬਤਾਉਂਦੇ ਹਨ ਹਨ ਡੈਡੀ ਸੀ ਕਿ ਡੈਡ ਹੋ ਗਿਆ ਡੈਡੀ ਸੀ ਇਹ ਐਕਸੀਡੈਂਟ ਹੋਇਆ ਵਿੱਤੀ ਕਰ ਲਿਆ ਐਕਸੀਡੈਂਟ ਹੋਇਆ ਹੈ ਕਿੰਨੇ ਕੁ ਜਗੇਗੇ ਉੱਥੇ ਇਸ ਸਮੇਂ 12:00 ਵਜੇ ਹੈ ਐਵਨ ਪੰਜਾਬੀ ਟੀਵੀ ਦੀ ਬਟਾਲਾ ਉਲਾਪਰੇ ਖੁਸ਼ੀਪੁਰ ਦੀ ਰਿਪੋਰਟ